ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ, ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੋ ਵੀ ਸਾਡੇ ਚੈਨਲ ਨੂੰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋਵੋਗੇ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਹੈ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਸਾਨੂੰ ਇੰਸਟਾ ਤੇ ਜ਼ਰੂਰ ਫੋਲੋ ਕਰੋ, Sandhu Boutique Kotduna ਨਾਮ ਤੇ ਸਾਡੀ ਇੰਸਟਾ ਆਈਡੀ ਆ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਉੱਥੋਂ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਸਿਲੈਕਟ ਕਰਕੇ ਆਪਣਾ ਸੇਮ ਸੂਟ ਰੈਡੀ ਤਿਆਰ ਕਰਵਾ ਕੇ ਲੈ ਸਕਦੇ ਹੋ। ਜ਼ਰੂਰੀ ਨਹੀਂ ਤੁਸੀਂ ਸਾਡੇ ਵਾਲਾ ਸੂਟ ਰੈਡੀ ਕਰਵਾਉਣਾ, ਸਾਡੇ ਵਾਲਾ ਡਿਜ਼ਾਈਨ ਰੈਡੀ ਕਰਵਾਉਣਾ। ਅਗਰ ਤੁਹਾਡੇ ਕੋਲ ਖੁਦ ਦੀ ਡਿਜ਼ਾਈਨਿੰਗ ਹੈਗੀ ਹੈਗੀ ਤਾਂ ਤੁਸੀਂ ਆਪਣਾ ਫੈਬਰਿਕ ਦੱਸ ਕੇ ਸਾਨੂੰ, ਦੁਪੱਟੇ ਦਾ ਫੈਬਰਿਕ, ਸੂਟ ਦਾ ਫੈਬਰਿਕ, ਤੁਸੀਂ ਆਪਣਾ ਜਿਹੜਾ ਵਰਕ ਵਗੈਰਾ ਸਾਨੂੰ ਭੇਜ ਕੇ ਉਹੋ ਜਿਹਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਤੁਸੀਂ ਆਪਣਾ ਸੂਟ ਅਨਸਟਿਚ ਵੀ ਲੈ ਸਕਦੇ ਹੋ, ਸਟਿਚ ਕਰਵਾ ਕੇ ਵੀ ਲੈ ਸਕਦੇ ਹੋਗੇ, ਉਹ ਤੁਹਾਡੀ ਚੋਇਸ ਤੇ ਡਿਪੈਂਡ ਕਰਦਾ ਗਾ। ਤੁਸੀਂ ਆਪਣਾ ਵਿਦਆਊਟ ਸਟਿਚਿੰਗ ਜਿਹੜਾ ਸੂਟ ਆ ਉਹ ਬਾਏ ਕਰ ਸਕਦੇ ਹੋਗੇ। ਹਾਂਜੀ, ਜੇਕਰ ਸਟਿਚਿੰਗ ਕਰਵਾਉਣੀ ਆ, ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਸਟਿਚਿੰਗ ਆ, ਤੁਸੀਂ ਕਿਸੇ ਵੀ ਤਰ੍ਹਾਂ ਦਾ ਆਪਣਾ ਡਿਜ਼ਾਈਨ ਵਗੈਰਾ ਸਟਿਚਿੰਗ ਦੇ ਵਿੱਚ ਵੀ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਣੇ ਅੱਜ ਵਾਲੇ ਸੂਟ ਨੇ, ਸਾਰੇ ਆਪਣੇ ਮਸ਼ੀਨ ਵਰਕ ਦੇ ਵਿੱਚ ਰੈਡੀ ਹੋਏ ਹੋਏ ਨੇ, ਬਹੁਤ ਸੋਹਣੇ ਪਿਆਰੇ ਕਲਰਾਂ ਦੇ ਉੱਪਰ ਤੇ ਪਿਆਰੇ ਵਰਕ ਦੇ ਨਾਲ ਰੈਡੀ ਹੋਏ ਨੇ। aariwork ਦਾ ਸੂਟ ਵੀ ਹੈਗਾ ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਜਿਹਨੇ ਆਪਣਾ ਜਿਵੇਂ ਜਿਹੜੀ ਫੈਬਰਿਕ ਤੇ ਰੈਡੀ ਕਰਵਾਉਣਾ ਹੋਇਆ, ਸਾਰੀ ਡਿਟੇਲ ਸਾਨੂੰ ਆਪਣੀ ਦੱਸ ਕੇ ਆਪਣਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ। ਹਾਂਜੀ, ਦੇਖੋ ਜਿਹੜਾ ਪਹਿਲਾ ਸੂਟ ਆਪਣਾ ਅੱਜ ਦਾ, ਇਹ ਵਾਲਾ ਆਪਾਂ ਨੇ ਜਾਰਜਟ ਫੈਬਰਿਕ ਦੇ ਉੱਪਰ ਤਿਆਰ ਕਰਵਾਇਆ ਹੈਗਾ। ਬਹੁਤ ਸੋਹਣਾ ਆਪਣਾ, ਦੇਖੋ ਆਪਣੀ ਪਲੇਨ ਜਾਰਜਟ ਨਹੀਂ ਹੈਗੀ ਇਹ, ਇਹ ਵਾਲੀ ਇਦਾਂ ਲੈਣਾ ਜੇ ਵਾਲੀ ਜਾਰਜਟ ਹੈ, ਇਹ ਜਾਰਜਟ ਦੀ ਫੈਬਰਿਕ ਹੈ ਇਹ। ਤੇ ਇਹਦਾ ਬੇਬੀ ਪਿੰਕ ਕਲਰ ਹੈਗਾ, ਬਹੁਤ ਸੋਹਣਾ ਕਲਰ ਹੈ ਬੇਬੀ ਪਿੰਕ ਕਲਰ। ਇਹ ਵਾਲਾ ਜਿਹੜਾ ਇਹ ਤੇ ਵਰਕ ਹੋਇਆ ਹੈਗਾ, ਇਹ ਆਪਾਂ ਆਰੀ ਨਾਲ ਵਰਕ ਕਰਵਾਇਆ ਹੈਗਾ। ਜਿਹੜਾ ਘੇਰੇ ਦੇ ਉੱਪਰ ਦੇਖੋ ਬਿਲਕੁਲ ਸਿੰਪਲ ਜੀ ਡਿਜ਼ਾਈਨਿੰਗ ਆ, ਸੋਬਰ ਸਰਦਾਰੀ ਜਿਹਾ ਸੂਟ ਆ, ਸਿੰਪਲ ਜੀ ਡਿਜ਼ਾਈਨਿੰਗ ਵਾਲਾ ਸੂਟ ਹੈਗਾ ਇਹ। ਕੋਈ ਆਪਾਂ ਇਹਦੇ ਵਿੱਚ ਜ਼ਿਆਦਾ ਵਰਕ ਵਗੈਰਾ ਇਕੱਠਾ ਨਹੀਂ ਕੀਤਾ ਹੋਇਆ, ਜਾਰਜਟ ਦੀ ਫੈਬਰਿਕ ਹੈਗੀ। ਦੇਖੋ ਇਹ ਵਾਲਾ ਜਿਹੜਾ ਘੇਰੇ ਦੇ ਉੱਪਰ ਵਰਕ ਹੋਇਆ ਹੈਗਾ, ਸਿਰਫ ਇਹਦੇ ਵਿੱਚ ਜਿਹੜਾ ਕਲਰ ਹੈਗਾ ਗੋਲਡਨ ਹੈਗਾ, ਇੱਕ ਗ੍ਰੀਨ, ਇੱਕ ਮਜੈਂਟਾ, ਸਿਰਫ ਤਿੰਨ ਕਲਰ ਹੀ ਇਹਦੇ ਵਿੱਚ ਯੂਜ਼ ਹੋਏ ਹੋਏ ਨੇਗੇ, ਆਪਾਂ ਹੋਰ ਕੋਈ ਕਲਰ ਇਹਦੇ ਵਿੱਚ ਐਡ ਨਹੀਂ ਕੀਤਾ ਹੈਗਾ। ਘੇਰੇ ਤੇ ਆਊਗਾ, ਇਹਦੇ ਵਿੱਚ ਸਰਕਾਰੇ ਦੇ ਵਿੱਚ ਇਹਦੇ ਬੂਟੀਆਂ ਆ ਜਾਣਗੀਆਂ। ਤੇ ਦੇਖੋ ਰਾਉਂਡ ਸ਼ੇਪ ਦੀ ਨੈਕ ਦੇ ਉੱਪਰ ਆਪਣਾ ਇਹ ਵਰਕ ਹੋਇਆ ਹੋਇਆ ਆਰੀ ਦਾ। ਇਹਦੇ ਬਾਹਾਂ ਦੇ ਉੱਪਰ ਵੀ ਵਰਕ ਆ ਜਾਊਗਾ, ਦੇਖੋ ਇਹਦਾ ਬਾਹਾਂ ਦੇ ਉੱਪਰ ਵਰਕ ਆ ਗਿਆ। ਬਹੁਤ ਸੋਹਣੀ ਦੇਖੋ ਪਿਆਰੀ ਜਿਹੀ ਡਿਜ਼ਾਈਨਿੰਗ ਆਪਣੀ ਤਿਆਰ ਹੋਈ ਹੈਗੀ। ਇਹਦੀ ਬਾਟਮ ਦੇ ਉੱਪਰ ਆਪਣਾ ਕੋਈ ਵਰਕ ਨਹੀਂ ਹੈਗਾ। ਤੁਸੀਂ ਆਪਣਾ ਜਿਹੜਾ ਵਰਕ ਹੈਗਾ ਇਹ ਸਕਿਪ ਵੀ ਕਰਵਾ ਸਕਦੇ ਹੋਗੇ, ਜੇਕਰ ਗਲੇ ਵਗੈਰਾ ਦਾ ਤੁਹਾਨੂੰ ਨਹੀਂ ਪਸੰਦ ਹੈਗਾ ਆਪਣਾ ਸਕਿਪ ਕਰਵਾ ਸਕਦੇ ਹੋ। ਨਾਲ ਇਹਦੇ ਕਮਲ ਚਨੂਨ ਦਾ ਦੁਪੱਟਾ ਆਪਾਂ ਨੇ ਲੜਾਂ ਤੋਂ ਟਾਈ ਡਾਈ ਕਰਵਾਇਆ ਇਹਦਾ।
ਦੇਖੋ, ਲੜਾਂ ਤੋਂ ਟਾਈ ਡਾਈ ਕਰਵਾਇਆ ਹੈਗਾ ਤੇ ਗੋਲਡਨ ਕਲਰ ਦੇ ਗੋਟੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦੇ ਕੇ ਰੈਡੀ ਕੀਤਾ ਹੈਗਾ। ਤੁਸੀਂ ਆਪਣਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਵੀ ਕਰਵਾ ਸਕਦੇ ਹੋ, ਸੁਪਰ ਨੈਟ ਵਗੈਰਾ, ਜਿਵੇਂ ਤੁਹਾਨੂੰ ਪਸੰਦ ਆ। ਤੁਸੀਂ ਆਪਣਾ ਇਹ ਮਸਲੀਨ ਵਗੈਰਾ ਤੇ, ਕੈਮਰਿਕ ਵਗੈਰਾ ਤੇ ਡਿਜ਼ਾਈਨ ਰੈਡੀ ਕਰਵਾਉਣਾ, ਉੱਦਾਂ ਵੀ ਕਰਵਾ ਕੇ ਲੈ ਸਕਦੇ ਹੋ। ਬਹੁਤ ਸੋਹਣੀ ਖੂਬਸੂਰਤ ਜਿਹੀ ਡਿਜ਼ਾਈਨਿੰਗ ਆ। ਜਿਹਨੇ ਆਪਣਾ ਜਿਵੇਂ ਜਿਹੜੇ ਕਲਰ ਦੇ ਉੱਪਰ ਕਰਵਾਉਣਾ ਹੋਇਆ, ਸੇਮ ਫੈਬਰਿਕ 'ਚ, ਅਲੱਗ ਫੈਬਰਿਕ 'ਚ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਣਾ ਮਸਲੀਨ ਫੈਬਰਿਕ ਤੇ ਤਿਆਰ ਹੈਗਾ। ਮਸਲੀਨ ਦੀ ਇਹਦੀ ਫੈਬਰਿਕ ਹੈਗੀ। ਦੇਖੋ, ਮਸਲੀਨ ਫੈਬਰਿਕ ਤੇ ਆਪਣਾ ਰੈਡੀ ਹੈਗਾ। ਥੋੜੇ ਦਿਨ ਪਹਿਲਾਂ ਤੁਸੀਂ ਆਪਣਾ ਇਹੀ ਸੇਮ ਡਿਜ਼ਾਈਨ ਟੈਬੀ ਸਿਲਕ ਤੇ ਵੀ ਦੇਖਿਆ ਸੀਗਾ। ਜਿਹੜੇ ਆਪਣੀ ਡੇਲੀ ਵੀਡੀਓ ਦੇਖਦੇ ਨੇ, ਉਹਨਾਂ ਨੂੰ ਤਾਂ ਪਤਾ ਲੱਗ ਜਾਂਦਾ ਹੈਗਾ ਵੀ ਇਹ ਡਿਜ਼ਾਈਨ ਪਹਿਲਾਂ ਕਿਸੇ ਹੋਰ ਫੈਬਰਿਕ ਤੇ ਸੀ, ਕਿਸੇ ਹੋਰ ਕਲਰ ਤੇ ਸੀਗਾ। ਦੇਖੋ, ਸਭ ਤੋਂ ਪਹਿਲਾਂ ਅਸੀਂ ਆਪਣਾ ਡਿਜ਼ਾਈਨ ਇਸੇ ਕਲਰ ਤੇ ਦਿਖਾਇਆ ਸੀ, ਬਟ ਉਹ ਲਿਨਨ ਕਾਟਨ ਦੇ ਵਿੱਚ ਰੈਡੀ ਹੋਇਆ ਸੀਗਾ। ਹੁਣ ਆਪਾਂ ਇਹ ਮਸਲੀਨ ਫੈਬਰਿਕ ਤੇ ਤਿਆਰ ਕਰਵਾਇਆ ਨੇਵੀ ਬਲੂ ਕਲਰ 'ਚ। ਕਿੰਨਾ ਸੋਹਣਾ ਦੇਖੋ ਵਰਕ ਇਹਦੇ ਉੱਪਰ ਉੱਠ ਰਿਹਾ ਹੈ ਕਲਰ ਦੇ ਉੱਪਰ, ਕਲਰਫੁਲ ਥ੍ਰੈਡ। ਦੇਖੋ ਆਪਣਾ ਕਿੰਨਾ ਸੋਹਣਾ ਵਰਕ ਦੀ ਸਫਾਈ ਹੈਗੀ। ਵਰਕ ਦੇ ਵਿੱਚ ਤੁਹਾਨੂੰ ਕੋਈ ਕੰਪਲੇਂਟ 1% ਵੀ ਨਜ਼ਰ ਨਹੀਂ ਆਉਣੀ ਹੈਗੀ। ਪੂਰਾ ਤੁਹਾਨੂੰ ਕਲੀਅਰ ਵਰਕ ਮਿਲੂਗਾ। ਇਹ ਵਰਕ ਦੇ ਵਿੱਚ ਤੁਹਾਨੂੰ ਪੂਰੀ ਸਫਾਈ ਮਿਲੂਗੀ। ਸਾਰੇ ਆਪਣੇ ਹਿੱਪ ਤੱਕ ਸਾਰੇ ਚਾਕਾਂ ਦੇ ਉੱਪਰ ਵਰਕ ਹੋਇਆ ਹੈਗਾ ਇੱਦਾਂ ਮਸ਼ੀਨ ਵਰਕ ਦੇ ਨਾਲ। ਇਹ ਵਾਲਾ ਦੇਖੋ, ਥੋੜੀ ਜਿਹੀ ਆਊਟਲਾਈਨਿੰਗ ਜੀ ਆਪਣੇ ਵਰਕ ਦੇ ਨਾਲ ਹੀ ਆਪਾਂ ਗਲੇ ਦੇ ਉੱਪਰ ਕੀਤੀ ਹੈ। ਤੇ ਇਹ ਵਾਲਾ ਆਪਣਾ ਆ ਗਿਆ ਬਾਂਹ ਦੇ ਉੱਪਰ ਵਰਕ। ਇਹ ਵਾਲਾ ਬਾਂਹ ਦੇ ਉੱਪਰ ਵਰਕ ਆ ਗਿਆ, ਇਹਦਾ ਫਲਾਵਰ ਬਣਿਆ ਹੋਇਆ ਬਾਂਹ ਦੇ ਉੱਪਰ ਤੇ ਚਾਕਾਂ ਦੇ ਉੱਪਰ ਆਪਣੀ ਆਹ ਡਿਜ਼ਾਈਨਿੰਗ ਆ। ਥੋੜੀ ਜਿਹੀ ਨੈਕ ਲਾਈਨ ਬਣੀ ਹੋਈ ਹੈ ਆਪਣੀ। ਬਾਟਮ ਤੇ ਕੋਈ ਵਰਕ ਨਹੀਂ ਹੈਗਾ, ਕਸਟਮਰ ਨੇ ਆਪਣਾ ਬਾਟਮ ਤੇ ਵਰਕ ਨਹੀਂ ਕਰਵਾਇਆ ਹੈਗਾ। ਤੇ ਨਾਲ ਕਮਲ ਚਨੂਨ ਦਾ ਦੁਪੱਟਾ ਹੈਗਾ, ਕਮਲ ਚਨੂਨ ਦਾ ਦੁਪੱਟਾ। ਤੇ ਦੇਖੋ, ਇਦਾਂ ਆਪਾਂ ਜੈਪੁਰੀ ਡਾਟਸ ਦੇ ਨਾਲ ਰੈਡੀ ਕਰਵਾਇਆ, ਨੈਟ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਸੋਹਣਾ ਖੂਬਸੂਰਤ ਜਿਹਾ ਆਪਣਾ ਦੇਖੋ ਸੂਟ ਰੈਡੀ ਹੋਇਆ ਹੈਗਾ। ਬਾਕੀ ਤੁਸੀਂ ਆਪਣੀ ਪਸੰਦ ਦੇ ਅਨੁਸਾਰ ਕਿਸੇ ਹੋਰ ਫੈਬਰਿਕ ਤੇ ਕਰਵਾਉਣਾ, ਉੱਦਾਂ ਕਰਵਾ ਸਕਦੇ ਹੋਗੇ, ਬਟ ਇਹ ਆਪਾਂ ਨੇ ਮਸਲੀਨ ਤੇ ਰੈਡੀ ਕਰਵਾਇਆ। ਤੁਸੀਂ ਕੈਮਰਿਕ ਤੇ, ਟੈਬੀ ਸਿਲਕ ਤੇ, ਕਰੇਪ ਤੇ, ਹਾਂ, ਜਿਵੇਂ ਤੁਹਾਨੂੰ ਪਸੰਦ ਆ ਉਸ ਤਰ੍ਹਾਂ ਆਪਾਂ ਨੂੰ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਨੈਕਸਟ ਸੂਟ ਰੈਡੀ ਕਰਵਾਇਆ ਹੈਗਾ, ਇਹ ਵਾਲਾ ਆਪਾਂ ਨੇ ਗ੍ਰੇ ਕਲਰ ਦੇ ਉੱਪਰ ਤਿਆਰ ਹੈਗਾ ਤੇ ਇਹ ਆਪਣੀ ਲਿਨਨ ਕਾਟਨ ਦੀ ਫੈਬਰਿਕ ਹੈਗੀ, ਜੈਪੁਰੀ ਡਾਟਸ ਵਾਲੀ ਫੈਬਰਿਕ ਆਪਣੀ ਇਹ। ਇਹ ਆਪਾਂ ਨੇ ਆਲ ਓਵਰ ਸੂਟ ਰੈਡੀ ਕਰਵਾਇਆ ਹੈਗਾ। ਤੁਸੀਂ ਆਪਣਾ ਮੈਚਿੰਗ ਵੀ ਲੈ ਸਕਦੇ ਹੋਗੇ। ਇਹ ਵਾਲਾ ਆਪਾਂ ਨੂੰ ਫੈਬਰਿਕ ਆ ਜਿਹੜਾ ਇਹ ਕਾਟਨ ਦੇ ਵਿੱਚ ਮਿਲ ਜੂਗਾ ਆਪਾਂ ਨੂੰ ਇਦਾਂ ਲਿਨਨ ਕਾਟਨ ਦੇ ਵਿੱਚ। ਤੇ ਆਪਾਂ ਨੂੰ ਬਾਕੀ ਤੁਸੀਂ ਸਿੰਥੈਟਿਕ ਫੈਬਰਿਕ ਤੇ ਕਰਵਾਉਣਾ ਗਾ ਤਾਂ ਉਹਦਾ ਆਪਾਂ ਨੂੰ ਜਿਵੇਂ ਔਰਗੈਂਜ਼ਾ, ਜਾਰਜਟ, ਕਰੇਪ, ਟਿਸ਼ੂ ਹਨਾ, ਉਹਦੇ ਵਿੱਚ ਆਪਣੇ ਕਾਫੀ ਵੀ ਫੈਬਰਿਕਾਂ ਵਿੱਚ ਆਪਾਂ ਨੂੰ ਇਹ ਵਾਲਾ ਜਿਹੜਾ ਹੈਗਾ ਫੈਬਰਿਕ ਹੈਗਾ, ਇਹ ਮਿਲ ਜਾਂਦਾ ਹੈਗਾ ਕਾਫੀ ਸਾਰੇ ਡਿਜ਼ਾਈਨਿੰਗ ਦੇ ਵਿੱਚ। ਦੇਖੋ, ਇਹ ਆਪਣਾ ਕਾਟਨ ਦੇ ਵਿੱਚ ਹੈਗਾ, ਇੱਧਰ ਚਾਕਾ ਘੇਰੇ ਦੇ ਉੱਪਰ ਇਹਦੇ ਵਰਕ ਹੋਇਆ ਹੈਗਾ ਸੇਮ ਥ੍ਰੈਡ ਦੇ ਨਾਲ, ਸੇਮ ਗ੍ਰੇ ਕਲਰ ਦੇ ਥ੍ਰੈਡ ਦੇ ਨਾਲ ਤੇ ਵਰਕ ਹੋਇਆ। ਤੁਸੀਂ ਜਿਹੜਾ ਵਿੱਚ ਵਾਈਟ ਕਲਰ ਇਹਦੇ ਨਾਲ ਵੀ ਕਰਵਾ ਸਕਦੇ ਹੋ, ਬਟ ਜਿਵੇਂ ਆਪਾਂ ਨੂੰ ਕਸਟਮਰ ਨੇ ਕਿਹਾ ਸੀ, ਉਹਨਾਂ ਦੀ ਚੋਇਸ ਦੇ ਅਕੋਰਡਿੰਗ ਆਪਾਂ ਇੱਦਾਂ ਰੈਡੀ ਕਰਵਾਇਆ ਹੈਗਾ ਇਹ।
ਤੇ ਬਾਕੀ ਇਹਦੇ ਬਾਹਾਂ ਦੇ ਉੱਪਰ ਵਰਕ ਆਊਗਾ, ਸੇਮ ਐਦਾਂ ਹੀ ਬਾਹਾਂ ਦੇ ਉੱਪਰ ਵਰਕ ਆ ਤੇ ਨਾਲ ਇਹਦੇ ਕਮਲ ਚਨੂਨ ਦਾ ਦੁਪੱਟਾ ਆਪਾਂ ਨੇ ਰੈਡੀ ਕਰਵਾਇਆ ਸੇਮ ਕਲਰ ਦਾ, ਸੇਮ ਕਲਰ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਜਿਵੇਂ ਆਪਣੇ 50 ਪਲੱਸ ਵਾਲੇ ਕਸਟਮਰ ਹੁੰਦੇ ਨੇ ਨਾ, ਉਹ ਫਿਰ ਆਪਣੇ ਸਾਰਾ ਨਾਲ ਸੇਮ ਕਲਰ ਦਾ ਹੀ ਰੈਡੀ ਕਰਵਾਉਂਦੇ ਨੇ, ਕਹਿੰਦੇ ਨੇ ਵੀ ਸਾਨੂੰ ਅਲੱਗ ਕਲਰ ਦੀ, ਜਿਵੇਂ ਕਿ ਆਪਾਂ ਵਾਈਟ ਕਲਰ ਦੀ ਲੇਸ ਲਗਾ ਸਕਦੇ ਸੀ, ਬਟ ਜਿਵੇਂ ਉਹਨਾਂ ਨੇ ਕਿਹਾ ਆਪਾਂ ਉੱਦਾਂ ਹੀ ਰੈਡੀ ਕਰਵਾਇਆ ਹਨਾ। ਤੇ ਵਾਈਟ ਕਲਰ ਦਾ ਆਪਾਂ ਵਰਕ ਵੀ ਕਰਵਾ ਸਕਦੇ ਸੀਗੇ, ਬਟ ਉਹਨਾਂ ਨੇ ਆਪਣਾ ਇੱਦਾਂ ਹੀ ਬਹੁਤ ਸੋਹਣਾ ਲੱਗ ਰਿਹਾ ਹੈਗਾ। ਤੁਸੀਂ ਆਪਣਾ ਕੋਈ ਹੋਰ ਚੇਂਜ ਕਰਨਾ ਹੋਇਆ, ਇਹਦੇ ਉੱਪਰ ਥ੍ਰੈਡ ਚੇਂਜ ਕਰਨਾਗਾ, ਇਹਦਾ ਕਲਰ ਚੇਂਜ ਕਰਨਾਗਾ, ਉਸੇ ਅਕੋਰਡਿੰਗ ਆਪਣਾ ਸਾਰਾ ਦੱਸ ਕੇ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ, ਸਾਰੇ ਆਪਣੇ ਮਸ਼ੀਨ ਵਰਕ ਦੇ ਵਿੱਚ ਰੈਡੀ ਕਰਵਾਏ ਸੀਗੇ। ਆਰੀ ਵਰਕ ਦਾ ਸੂਟ ਵੀ ਸੀ, ਅਲੱਗ-ਅਲੱਗ ਫੈਬਰਿਕ ਦੇ ਆਪਣੇ ਤਿਆਰ ਕਰਵਾਏ ਸੀਗੇ। ਤੁਸੀਂ ਜਿਵੇਂ ਆਪਣਾ ਫੈਬਰਿਕ ਕੋਈ ਚੇਂਜ ਕਰਨਾਗਾ ਜਾਂ ਆਪਣਾ ਕੋਈ ਵਰਕ ਵਗੈਰਾ ਚੇਂਜ ਕਰਨਾ, ਵਰਕ ਦੇ ਵਿੱਚ ਸਕਿਪ ਕਰਵਾਉਣਾ, ਐਡ ਕਰਵਾਉਣਾ, ਉਹ ਜਿਵੇਂ ਤੁਹਾਡੀ ਪਸੰਦ ਹੋਈ ਤੁਸੀਂ ਉਵੇਂ ਤਿਆਰ ਕਰਵਾ ਸਕਦੇ ਹੋ। ਬਟ ਇਹ ਤੁਸੀਂ ਆਪਣਾ same to same suit ready ਕਰਵਾਉਣਾਗਾ ਤਾਂ ਆਪਣਾ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋ। ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।